ਅਸੀਂ ਕੱਲ ਪਠਾਨਕੋਟ ਆ ਗਏ ਸੀਗੇ, ਇੱਥੇ ਅਸੀਂ ਰੂਮ ਲਿਆ ਸੀਗਾ ਮੇਨ ਮਾਰਕੀਟ 'ਚ। ਹੁਣ ਅਸੀਂ ਜਾ ਰਹੇ ਹਾਂ ਮਿੰਨੀ ਗੋਆ। ਪਹੁੰਚ ਗਏ ਅਸੀਂ ਮਿੰਨੀ ਗੋਆ। ਪਠਾਨਕੋਟ ਤੋਂ ਕੋਈ ਤੀਹ ਕੁ ਕਿਲੋਮੀਟਰ ਤੱਕ ਦੀ ਦੂਰੀ 'ਚ ਹੈਗਾ ਇਹ। ਸਾਹਮਣੇ ਵਿਊ ਬਹੁਤ ਸੋਹਣਾ ਹੈ। ਅਸੀਂ ਕੱਲ੍ਹ ਵੀ ਪਹਾੜਾਂ 'ਚੋਂ ਨਿਕਲ ਕੇ ਪਹਾੜਾਂ 'ਚ ਫੇਰ ਆ ਗਏ ਸੀ ਅੱਜ ਵਾਪਸ। ਪਹੁੰਚ ਗਏ ਜੀ ਅਸੀਂ ਮਿੰਨੀ ਗੋਆ। ਨਿਕਲ ਗਏ ਸਾਡੇ ਬੰਦੇ ਬਾਹਰ, ਲੱਭ ਰਿਹਾ ਇੱਥੇ ਕੀ ਹੈਗਾ। ਸਾਰਾ ਕੁਝ ਤਾਂ ਬੰਦ ਹੈ ਯਾਰ, ਉਹ ਦੇਖ ਹਨਾ, ਹਾਲੇ ਤੱਕ ਖੁੱਲ੍ਹਿਆ ਹੀ ਕੁਛ ਨਹੀਂ। ਉਹ ਕਹਿੰਦਾ ਤੁਸੀਂ ਨੌ ਵਜੇ ਖੁੱਲ੍ਹੇਗਾ। ਸਾਹਮਣੇ ਹੈ ਜੀ ਲੇਕ, ਔਰ ਸ਼ਾਇਦ ਹਾਲੇ ਖੁੱਲ੍ਹਿਆ ਨਹੀਂ, ਕੁਛ ਟਾਈਮਿੰਗ ਹੋਏਗੀ ਇਹਦੀ ਖੁੱਲ੍ਹਣ ਦੀ। ਗੱਲਾਂ ਚੱਲ ਰਹੀਆਂ ਐਡਵੈਂਚਰ ਕਰਨ ਦੀਆਂ। ਹਾਲੇ ਤਾਂ ਕੋਈ ਆਇਆ ਨਹੀਂ ਸਾਨੂੰ, ਇੱਕ ਕਪਲ ਹੀ ਦਿਖਿਆ ਉੱਥੇ ਆਇਆ ਪਿੱਛੇ। ਸਵੇਰ ਸਵੇਰ ਦਾ ਟਾਈਮ ਹੈ, ਅਸੀਂ ਸੁਬਾਹ ਜਲਦੀ ਆ ਗਏ। ਨਹੀਂ, ਬੱਚਿਆਂ ਦੇ ਐਡਵੈਂਚਰ ਲਈ ਸਾਰਾ ਕੁਝ ਹੀ ਹੈ ਵੈਸੇ ਇੱਥੇ ਅਵੇਲੇਬਲ।
ਅੱਛਾ।
ਹਾਂ, ਉਹਦੇ ਦੁਕਾਨਾਂ ਵਾਲੇ ਆਉਣਾ ਨਹੀਂ ਤਾਂ ਬਿਰਲੇ ਬਿਰਲੇ ਆਉਣਾ ਜਿੰਦੇ ਖਾਣ ਪੀਣ।
ਅੱਛਾ।
ਅੱਛਾ ਅੱਛਾ, ਜਿਵੇਂ ਹੁਣ ਜਿਵੇਂ ਆਹ ਜਿਹੜਾ ਐਡਵੈਂਚਰ ਵਗੈਰਾ, ਜਿਹੜਾ ਬਾਈਕਾਂ ਬੁੱਕਾਂ ਤੋਂ ਹੁਣ ਲੈਣੀ ਹੋ, ਕਿਵੇਂ ਹੋਊਗੀ ਫਿਰ?
ਸ਼ਾਇਦ ਕੋਈ ਆਈ ਅੱਠ ਨੌ ਵਜੇ ਖਾਈ ਆ।
ਅੱਛਾ, ਅੱਠ ਨੌ ਵਜੇ, ਅੱਠ
ਨੌ ਵਜੇ ਸ਼ਾਇਦ ਕੋਈ ਆਈ।
ਉਹ ਕਹਿੰਦੇ ਕਿ ਸੰਡੇ ਛੁੱਟੀ ਛੁੱਟੀ ਹੁੰਦੀ ਹੈ, ਛੁੱਟੀ ਹੁੰਦੀ ਹੈ ਉਦੋਂ ਕਲਾਊਡ ਹੁੰਦਾ, ਕਹਿੰਦਾ ਤਿੰਨ ਦਿਨ ਦਾ ਵਾਧੂ ਕਲਾਊਡ ਸੀ ਇੱਥੇ।
ਵੀ ਵੱਜ ਗਏ, ਨੌ ਵੀ ਵੱਜ ਗਏ। ਛੁੱਟੀ ਵਾਲੇ ਦਿਨ ਜ਼ਿਆਦਾ ਹੁੰਦਾ। ਹੂੰ ਕ੍ਰਿਕਟ ਲਈ ਨੈਟ ਲੱਗਿਆ ਹੋਇਆ, ਕੋਈ ਅਕੈਡਮੀ ਵਗੈਰਾ ਲੱਗਦੀ ਹੈ। ਲੋਕੇਸ਼ਨ ਤਾਂ ਬਹੁਤ ਸੋਹਣੀ ਹੈ ਯਾਰ, ਮਤਲਬ ਛੁੱਟੀ ਛੁੱਟੀ ਵਾਲੇ ਦਿਨ ਜ਼ਿਆਦਾ ਇੱਥੇ ਰਸ਼ ਹੁੰਦਾ। ਅਸੀਂ ਤਾਂ ਜਲਦੀ ਆ ਗਏ। ਵੇ ਟੂ ਬੋਟਿੰਗ ਪੁਆਇੰਟ, ਮਤਲਬ ਇੱਧਰ ਬੋਟਿੰਗ ਹੁੰਦੀ ਹੈ ਸਾਹਮਣੇ। ਫੋਟੋ ਸ਼ੂਟ ਸ਼ੁਰੂ ਹੋ ਗਿਆ ਇਹਨਾਂ ਦਾ। ਇਹ ਤਾਂ ਜ਼ਰੂਰੀ ਹੈ, ਕੁਝ ਹੋਰ ਹੋਏ ਨਾ ਹੋਏ, ਫੋਟੋ ਸ਼ੂਟ ਜ਼ਰੂਰ ਹੋਣਾ ਚਾਹੀਦਾ।
ਫਿਰ ਬਾਣੀ ਨੂੰ ਚੱਕ ਚੱਕ ਕੇ ਕਰਾਂਗੇ। ਫਿਰ ਕਹਾਂਗੇ ਬਾਣੀ ਨਾ ਮੇਰੀ ਕਰਾਈ, ਬਾਣੀ ਨਾ ਮੇਰੀ ਕਰਾਈ।
ਹੂੰ ਬਾਣੀ ਕੋਈ ਨਹੀਂ, ਅਗਲੀ ਵਾਰ ਅਗਲੀ ਵਾਰ ਆਪਾਂ ਬਾਣੀ ਨੂੰ ਲੈ ਕੇ ਆਵਾਂਗੇ ਨਾਲ।
ਬਾਣੀ ਨਾਲ ਚੱਕ ਚੱਕ ਕੇ।
ਸਾਹਮਣੇ ਲੈ ਕੇ ਚੱਲਦੇ ਹਾਂ ਤੁਹਾਨੂੰ। ਆਉਣ ਦਾ ਰਸਤਾ ਇੱਧਰ ਹੈ ਕਹਿੰਦੇ। ਇੱਧਰ ਬੈਠਣ ਲਈ ਬਣੀਆਂ ਹੋਈਆਂ। ਔਰ ਨੀਚੇ ਜਾ ਕੇ ਦੇਖਦੇ ਹਾਂ ਨੀਚੇ ਕੀ ਆ। ਨੀਚੇ ਬੋਟਿੰਗ ਹੋ ਰਹੀ ਹੈ ਸ਼ਾਇਦ। ਵਿਊ ਤਾਂ ਬਹੁਤ ਸੋਹਣਾ ਯਾਰ, ਸਾਹਮਣੇ ਵੀ ਬਹੁਤ ਸੋਹਣਾ ਵਿਊ ਹੈ। ਧਿਆਨ ਨਾਲ ਆਈ ਪੁੱਤਰ, ਹੁਣ ਨਾ ਸੱਟੀ, ਹੁਣ ਤੇਰਾ ਵੇ- ਪਾਣੀ 'ਚ ਜਾ ਵੜੂ, ਕਿਸ ਨੇ ਕੱਢਣਾ ਨਹੀਂ। ਪਾਗਲ ਹੈ।
ਆ ਹੁਣ ਨੀਚੇ ਸੱਟਦਾ, ਹੁਣ ਕਿਵੇਂ ਲੈ ਕੇ ਆਏਗਾ? ਧਿਆਨ ਨਾਲ ਜਾਣਾ। ਐ ਮੈਂ ਇੱਧਰ ਤੋਂ ਜਾ, ਇੱਥੋਂ ਜਾ, ਇੱਥੋਂ ਜਾ, ਇੱਥੋਂ ਦੀ ਜਾ। ਹੌਲੀ ਹੌਲੀ ਆਰਾਮ ਨਾਲ ਯਾਰ, ਤੂੰ ਭੱਜਦਾ ਬਹੁਤ ਹੈ, ਆਰਾਮ ਨਾਲ। ਸਾਹਮਣੇ ਪਾਣੀ ਹੈ, ਇਹਨੂੰ ਮੈਂ ਰੋਕਿਆ ਬਟ ਹਟਦਾ ਨਹੀਂ। ਉੱਪਰ ਆ ਜਾ, ਉੱਪਰ ਐ ਲੈ ਲੈ ਕੇ ਆ ਜਾ ਬਸ, ਹੁਣ ਨਹੀਂ ਖੇਡਣਾ। ਹਟਦਾ ਨਹੀਂ, ਬੱਚੇ ਨਹੀਂ ਹਟਦੇ। ਬਹੁਤ ਸੋਹਣੀ ਲੋਕੇਸ਼ਨ ਹੈ।
ਲੋ ਲੋ ਖੋਲੇ ਜਾ।
ਐ ਇੱਥੇ ਨਾ ਬੈਠ ਯਾਰ, ਮੈਨੂੰ ਤਾਂ ਕੱਚਾ ਜਿਹਾ ਲੱਗਦਾ ਇਹ।
ਐ ਮੰਮੀ ਦੀ ਆਵਾਜ਼ ਨਹੀਂ ਸੁਣਾਈ ਜਾਂਦੀ ਕਿ ਐਮ ਕੋ ਪਿੱਛੇ ਰੱਖੋ।
ਹਾਂ ਬਹੁਤ ਹੈ ਇੱਥੇ। ਹਾਂ ਆਹ ਦੇਖੋ, ਡਰ ਡਰ ਕੇ ਤੁਰ ਰਹੀ ਹੈ ਨੀਚੇ। ਐਕਚੁਅਲੀ ਥੋੜੀ ਜਿਹੀ ਇੱਥੇ ਨਾ ਫਿਸਲਣ ਜਿਹੀ ਹੈ, ਮਤਲਬ ਬੰਦਾ ਫਿਸਲ ਸਕਦਾ, ਇਸ ਕਰਕੇ ਥੋੜਾ ਧਿਆਨ ਨਾਲ ਆਉਣੇ ਹੋ ਤਾਂ ਥੋੜਾ ਧਿਆਨ ਨਾਲ। ਆਹ ਦੇਖੋ ਪਿੱਛੇ ਪਾਣੀ ਹੈ ਜਮਾ, ਉਰੇ ਪੂਰਾ ਡੂੰਘਾ ਇਹ,
ਬੇਟਾ, ਧਿਆਨ ਨਾਲ ਇੱਧਰ ਆ ਜਾ।
ਕਈ ਸੌ ਫੁੱਟ ਡੂੰਘਾ ਹੋਊਗਾ ਨੀਚੇ ਇਹ, ਕਿਉਂਕਿ ਖਾਈ 'ਚ ਬਣ ਪਹਾੜ ਦੀ ਪਹਾੜ ਦੇ ਵਿੱਚ ਹੀ ਬਣਿਆ ਹੋਇਆ, ਖਾਈ ਹੋਏਗੀ ਨੀਚੇ, ਉਹ ਡੈਮ ਹੈ ਇਹ।
ਬੇਟਾ, ਵਿੱਚ ਚਲਿਆ ਗਿਆ ਨਾ ਆਪ ਝੂਲਣਾ ਹੀ। ਚੱਲ ਬੇਟਾ, ਆ ਜਾ।
ਇਸੇ ਨੂੰ ਮਿੰਨੂ ਗੋ ਮਿੰਨੀ ਗੋਆ ਕਹਿੰਦੇ ਆ।
ਉਹ ਕੋਈ ਸਾਰੇ ਜਾਂਦੀ
ਨਹੀਂ ਬੇਟਾ, ਪੈਰ ਐਵੇਂ ਫਿਸਲ।
ਪਹਿਲਾਂ ਹੀ ਮੂੰਹ ਤੋਂ ਵਾਜਾ ਕਰ।
ਬਿਲਕੁਲ ਐਜ ਤੇ ਆ ਕੇ ਫੋਟੋਗ੍ਰਾਫੀ ਕਰ ਰਹੇ ਨੇ ਇਹ। ਬਿਲਕੁਲ ਨਾਲ ਹੀ ਪਾਣੀ ਹੈ, ਆਹ ਦੇਖੋ ਸਾਹਮਣੇ ਬੋਟ ਵੀ ਆ ਰਹੀ ਹੈ।
ਫੋਟੋ ਵੀਡੀਓ ਬਣਾ ਲਓ ਫਿਰ।
ਇਹ ਹੈ ਜੀ ਮਿੰਨੀ ਗੋਆ। ਮੰਮੀ ਨੂੰ ਤਾਂ ਸਿਸਟਰ ਨੂੰ ਉੱਥੇ ਖੜਾਤਾ ਸੀਗਾ, ਤੁਸੀਂ ਉੱਥੇ ਖੜੋ, ਕਿਉਂਕਿ ਪਾਣੀ ਨੂੰ ਦੇਖ ਕੇ ਨਾ ਇਹਨਾਂ ਨੂੰ ਚੱਕਰ ਜਿਹਾ ਆਉਂਦੇ ਆ, ਤਾਂ ਅਸੀਂ ਕਿਹਾ ਤੁਸੀਂ ਪਿੱਛੇ ਹੀ ਰਹੋ।
ਕਿੱਥੇ ਕਾਰ ਕਿਤੇ ਲਾ।
ਸਾਹਮਣੇ ਦੇਖੋ ਬਾਈਕ ਵਗੈਰਾ ਲੈ ਕੇ ਆ ਰਹੇ ਨੇ,
ਰੋਡ ਕ੍ਰੋਸ ਕਰਾ ਰਹੇ ਹੈਂ, ਲੈ ਵੀਡੀਓ
ਰੋਡ ਕ੍ਰੋਸ ਕਰਾ ਰਹੇ ਆ। ਉਸ ਸਾਈਡ ਤੋਂ ਇਸ ਸਾਈਡ ਦਾ ਮਤਲਬ ਬੋਟਿੰਗ ਬੋਟਿੰਗ ਹੋ ਰਹੀ ਹੈ ਇੱਥੇ, ਬੋਟਿੰਗ ਤੇ ਹੀ ਆਉਂਦੇ ਆ ਵਾਪਸ ਇੱਧਰ।
ਬਸ ਇੱਥੋਂ ਤਾਂ ਦੇਖਾਂਗਾ।
ਪਹਿਲਾਂ ਸਕੂਲ ਦੇ ਕੁਝ ਬੱਚੇ ਵੀ ਲੰਘੇ, ਸ਼ਾਇਦ ਉਹ ਵੀ ਇਹਦੇ ਤੇ ਹੀ ਆਉਂਦੇ ਆ।
ਦੇਖਦੇ ਆਪਾਂ ਕਿਵੇਂ ਲਾਉਂਦੇ ਇਹ ਬਾਈਕ ਉੱਪਰੋਂ। ਐਮ ਧਿਆਨ ਤੋਂ ਉਧਰ ਮਤ ਜਾਣਾ, ਠੀਕ ਹੈ? हाँ, बस यहीं खड़ा होके देख ले।
ਪਹਿਲੇ ਪਹਿਲੇ ਬੱਲੇ ਜਮਣੇ
ਬਾਈਕ ਉਤਾਰਨ ਲੱਗੇ ਆ, ਦੇਖੋ ਸਾਹਮਣੇ। ਹਾਂ, ਹੋਰ ਆਪਣੇ ਤਰ੍ਹਾਂ ਥੋੜੀ ਡਰ ਰਹੇ ਹੋ। ਆਪਾਂ ਨੂੰ ਫਿਰ ਪਤਾ ਨਹੀਂ ਨਾ ਕਿੰਨੀ ਕੁ ਡੂੰਘੀ ਹੈ, ਕਿੰਨੀ ਨਹੀਂ ਹੈ। ਇਹਨਾਂ ਨੂੰ ਹਿਸਾਬ ਹੈ। ਸਟਾਰਟ ਹੀ ਨਹੀਂ ਹੋ ਰਹੀ ਇਹ ਤਾਂ।
ਉਹਦੇ ਟਿੱਕੂ ਖੜੇ ਹਲੇ ਵੀ ਦੇਖ ਵੇਟਿੰਗ 'ਚ,
ਆਹੋ, ਇਹ ਆ ਗਏ ਆ, ਉਹ ਸਾਹਮਣੇ ਹੋਰ ਖੜੇ ਆ ਵੇਟਿੰਗ 'ਚ ਉੱਥੇ।
ਉਹ ਵੇਟਿੰਗ 'ਚ ਖੜੇ ਹਲੇ। ਇੱਥੇ ਲੈ ਜਾਓ।
ਉਹ ਵੀ ਬਾਈ ਜਿਗਰੇ ਵਾਲਾ ਕੰਮ ਹੈ।
ਲੈ ਜੀ ਲੈ ਪੁੱਤਰ, ਅੱਗੇ ਲੈ ਕੇ ਜਾਣੇ, ਪੁੱਛ ਲੈ, ਹੈਲਪ ਕਰਦੇ ਨੇ, ਆਪਾਂ ਚੱਲਦੇ ਉੱਥੇ ਨਾਲੇ ਆਪਾਂ ਹੀ ਅੱਗੇ ਹੋ ਜਾਂਗੇ।
ਹੈਂ, ਕਿੰਨਾ ਕਿੰਨਾ ਕੁ ਕਿੰਨਾ ਕੁ ਡੂੰਘਾ ਹੋਊਗਾ ਇਹ?
ਬੱਲਾ ਪੜਤਾ ਹੈਗਾ।
ਪਤਾ ਨਹੀਂ।
ਕੋਈ ਪਤਾ ਨਹੀਂ।
ਕਦੇ ਗਏ ਨਹੀਂ ਅੰਦਰ
ਇਹ ਪਾਣੀ ਉੱਪਰ ਵੀ ਚੜ੍ਹਦਾ ਕਦੇ ਕਿ ਨਹੀਂ ਰਹਿੰਦਾ ਇਹ 'ਚ? ਉੱਪਰ ਤੱਕ ਆ ਜਾਂਦਾ ਕਦੇ?
ਪਾਣੀ
ਬਾਰਿਸ਼ਾਂ ਵਗੈਰਾ 'ਚ ਆ ਜਾਂਦਾ ਹੋਗਾ ਨਾ?
ਹਾਂ,
ਉਧਰ ਤੱਕ।
ਉਹ ਪਿੱਛੇ ਜਿੱਥੋਂ ਵੀ ਆਇਆ ਨੀ।
ਹਾਂ,
ਅੱਛਾ, ਇੰਨਾ ਉੱਪਰ ਆ ਜਾਂਦਾ।
ਤਾਂ ਹੀ ਫਿਰ
ਡੂੰਗੀ ਬਹੁਤ ਆ ਫਿਰ।
ਹਾਂ, ਬਹੁਤ ਡੂੰਘੀ ਹੈ, ਤੁਸੀਂ ਆਪ ਦੇਖੋ ਨੀਚੇ ਕਿੰਨੀ ਹੋਏਗੀ।
ਪੌਰ ਤਾਂ ਦੇਖ ਲੈ, ਤਾਂ ਹੀ ਫਿਰ ਬਣਿਆ ਮਿੱਟੀ।
ਹੂੰ, ਖੁਰ ਖੁਰ ਕੇ ਨਾ।
ਉਹ ਕਹਿੰਦਾ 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 ਵਾਹ ਵੱਲਾ ਬਹਿਣ ਦੋ ਉਧਰੋਂ ਆ, ਡੇਲੀ ਦਾ ਕੰਮ ਹੈ ਕਹਿੰਦਾ।
ਹੂੰ, ਓ ਹੋ ਹੋ ਹੋ, ਟਿਕਾ ਕੰਮ ਤਾਂ ਔਖਾ ਬਾਈ।
ਬੋਰਡ ਤੋੜ ਡੇਲੀ ਕਰਦੇ ਨਾਲੇ।
ਉਹ ਉਧਰੋਂ ਅੱਗੋਂ ਫੜ, ਅੱਗੋਂ ਅੱਗੋਂ।
ਭਈ ਇਹਦੇ ਕਹਿਣ ਮੁਤਾਬਕ ਆ ਦੇਖੋ, ਹੁਣ ਤੁਸੀਂ ਪਾਣੀ ਦਾ ਲੈਵਲ ਦੇਖ ਰਹੇ ਹੋ ਕਿੰਨਾ ਹੈ। ਇਹਦੇ ਕਹਿਣ ਦਾ ਮਤਲਬ ਜਿਹੜਾ ਬੰਦਾ ਅਸੀਂ ਹੁਣ ਜਿਹਨੂੰ ਅਸੀਂ ਮਿਲੇ ਆ, ਉਹ ਦੱਸ ਰਿਹਾ ਕਿ ਉਹ ਉੱਪਰ ਪਹਾੜ ਤੱਕ ਇਹ ਪਾਣੀ ਆ ਜਾਂਦਾ। ਤੁਸੀਂ ਐਂ ਦੇਖ ਲਓ ਕਿੰਨਾ ਜ਼ਿਆਦਾ ਗਹਿਰਾ ਹੋਊਗਾ ਇਹ।
ਉਹ ਪਾਣੀ ਕੱਢਣ ਤੇ ਨਾਲ
ਉਹ ਦੇਖੋ, ਬੋਟ 'ਚ ਪਾਣੀ ਵੀ ਭਰ ਜਾਂਦਾ ਇਹਨਾਂ ਦੀ। ਜੁਗਾੜ ਹੀ ਆ ਬੋਟ ਵੀ, ਪੁਰਾਣੀ ਜੀ ਟੁੱਟੀ ਜੀ ਬੋਟ ਹੈ। ਅੰਦਰ ਜਨਰੇਟਰ ਲਾ ਰੱਖਿਆ ਛੋਟਾ, ਜਿਹਦੇ ਨਾਲ ਇਹ ਚਲਾਉਂਦੇ ਆ ਉਹਨੂੰ। ਉਹ ਦੇਖੋ, ਬੋਟ ਦੇ ਅੰਦਰ ਪਾਣੀ ਭਰ ਰੱਖਿਆ ਕਿੰਨਾ। डर नहीं लगता आपको?
ਤੋਤੇ ਪਾਣੀ ਮੈਂ ਡਰ ਕੈਸੇ ਲੱਗੇਗਾ?
ਉਹ ਵੀ ਨਿਕਲ ਗਏ ਸਾਰੇ।
ਕੁਛ ਭਈ ਉੱਥੇ ਬੰਦੇ ਜਾ ਕੇ ਪੁੱਛਣਾ ਕਿ ਬਾਈਕ ਬਾਈਕ ਹੋਰ ਲੈ ਕੇ ਆਓ, ਲੈ ਜਾ ਵੀਡੀਓ ਬਣਾ ਲਾ ਲੈ ਕੇ।
आ चलिए, आजा भाई। कितने पैसे लेते हैं इस पार उस पार जाने के?
इसके बीस रुपये होते हैं भाई।
बीस रुपए एक बंदे के? अच्छा अच्छा, और बाइक के? अच्छा, पचास रुपए बाइक के और बीस रुपए एक बंदे के, है ना?
पचास रुपए, पचास रुपए,
वो बीस रुपए बोल रहा है एक बंदे के।
पचास रुपए।
ਨਾ ਬਾਈਕ ਵਾਲੇ ਦੇ ਪੰਜਾਹ।
ਉਹ ਪਰਮਾਨੈਂਟ ਬੰਦੇ ਨਾ ਫਿਰ ਜੇ ਲੈਣੀ ਹੈ ਲੈ ਬਹਿ ਜਾਓ, ਆਥੇ ਝੂਟਾ ਲੈ ਆਈਓ, ਪੁੱਠੇ ਆਣਾ ਹੀ ਇਹਨਾਂ ਨੇ, ਅੱਧਾ ਪੌਣਾ ਘੰਟਾ ਲੱਗ ਜੂਗਾ।
ਸਿੰਮੀ ਆ ਨਹੀਂ ਸਕਣਾ ਨਾ।
ਉਹ ਦੂਜੀ ਵਾਲੀ ਉਹ ਵੋਟ ਨਹੀਂ ਹੈਗੇ।
ਜਨਰੇਟਰ ਸਟਾਰਟ ਕਰ ਲਿਆ, ਜਨਰੇਟਰ ਤੇ ਆ ਇਹ। ਇੰਜਣ ਹੀ ਖਾਸਾ ਵੱਡਾ ਲਾ ਰੱਖਿਆ। ਇਹ ਐਂ ਜੇ ਘੁਮਾ ਕੇ ਲੈ ਕੇ ਆਉਂਦਾ, ਮਤਲਬ ਇੱਥੇ ਪਾਣੀ ਥੋੜਾ ਜਿਹਾ ਉਹ ਹੋਏਗਾ ਨਾ, ਨੀਚੇ ਕੁਝ ਹੋਏਗਾ।
ਐਸਾ ਕੁਝ ਨਹੀਂ ਹੈ, ਇਹ ਘੁਮਾਉਂਦੇ ਫਿਰ ਉਹਨੂੰ ਸਾਨੂੰ ਤਜਰਬਾ ਹੁੰਦਾ ਹੈ। ਜੇ ਇਸ ਪਾਸੇ ਲੈ ਕੇ ਜਾਵਾਂਗੇ ਕੋਈ ਸਿਸਟਮ ਹੈ, ਕੋਈ ਐਸਾ ਕੋਈ ਸਿਸਟਮ ਹੁੰਦਾ ਨਾ, ਐਸਾ ਕੁਛ ਨਹੀਂ, ਪਾਣੀ ਇੱਧਰ ਹੋਵੇ ਤਾਂ ਉੱਧਰ ਹੋਵੇ। ਬੱਲਾ ਵੀ ਥੋੜਾ ਘੁਮਾਉਂਦੇ, ਉੱਧਰ ਜਾ ਕੇ ਘੁੰਮੂ ਜਾਵੇ ਤਾਂ ਹੀ ਘੁਮਾ ਕੇ ਘੁਮਾਉਂਦਾ ਹੋਊਗਾ ਨਾ।
ਇਹ ਇੱਧਰ ਪਾਣੀ।
ਜੇ ਆਪਣਾ ਗੱਡੀ ਦਾ ਹੁੰਦਾ, ਆਪਾਂ ਗੱਡੀ ਘੁਮਾਉਂਦੇ ਆ।
ਸਮਝ ਨਹੀਂ ਆਈ ਕੀ ਕਹਿਣਾ ਚਾਹੁੰਦਾ ਜੀਜਾ। ਆ ਸਾਡੇ ਜੀਜਾ ਜੀ ਆਪ ਛੋਟੇ ਬਚਪਨ ਦੇ ਦਿਨ ਯਾਦ ਕਰਦੇ ਹੋਏ ਆ ਦੇਖ ਲਓ ਕੰਮ ਇਹਨਾਂ ਦੇ। ਇਹ ਆ ਦੇਖੋ,
ਜੰਪਾ ਮਾਰਦਾ ਜਾਂਦਾ।
ਅਸੀਂ ਛੁੱਟੀ ਵਾਲੇ ਦਿਨ ਛੁੱਟੀ ਵਾਲੇ ਦਿਨ ਆਉਂਦੇ ਤਾਂ ਕਾਫੀ ਇੱਥੇ ਰੌਣਕ ਮਿਲਣੀ ਸੀ, ਅੱਜ ਕੁਝ ਵੀ ਨਹੀਂ ਹੈ। ਆਹ ਦੇਖੋ ਮੰਮੀ ਦਾ, ਦੇਖੋ ਮੰਮੀ ਦਾ ਤਾਂ ਮੰਮੀ ਦਾ ਪਹੁੰਚਿਆ ਹੀ ਨਹੀਂ ਉੱਥੋਂ ਤੱਕ।
ਆਹੋ।
ਹਾਂ, ਮਜ਼ਾ ਆ ਰਿਹਾ ਤੈਨੂੰ? ਤੈਨੂੰ ਤਾਂ ਆਉਣਾ ਹੀ ਸੀ। ਚਲੋ ਸਿੱਟੋ।
ਹਲਕਾ ਚੱਕਣਾ ਪੱਥਰ ਵੀ ਵੱਡਾ ਨਾ ਚੱਕਿਆ, ਹਲਕਾ ਪੱਥਰ ਚੱਕਣਾ।
ਇਹ ਪਹੁੰਚਿਆ ਵੀ ਨਹੀਂ, ਇਹ ਵੀ ਨਹੀਂ ਪਹੁੰਚਿਆ।
ਜਾਣਾ ਜ਼ੋਰ ਲੱਗਦਾ ਹੈ, ਛੋਟੇ ਚੱਕੋ।
ਇਹ ਪਹੁੰਚ ਜਾਏਗਾ, ਬਟ ਟਾਈਮ ਨਹੀਂ ਪਹੁੰਚਦਾ ਜਿੰਨਾ ਪਹੁੰਚਣਾ ਚਾਹੀਦਾ। ਆਹ ਦੇਖ ਲਓ, ਇੰਜੋਏ ਕਰਦੇ।
ਆ ਜਾ ਯਾਰ, ਪਰਲੇ ਪਾਸੇ ਜਲਦੀ ਕਰੋ।
ਹੁਣ ਹੋਰ ਤਾਂ ਕੋਈ ਹੈ ਨਹੀਂ, ਇਕੱਲੇ ਹੀ ਲੱਗ ਗਏ ਡਾਂਸ ਕਰਨ, ਹੋਰ ਕੋਈ ਹੈ ਨਹੀਂ ਇੱਥੇ।
ਕਮਲੇ।
ਚਲੋ ਯਾਰ, ਪੱਥਰ ਕੀ ਕਰੇਗਾ?
ਇਹ ਘਰੇ ਲੈ ਕੇ ਜਾਊਗਾ, ਯਾਦ ਰੱਖੂਗਾ ਨਾ, ਅਸੀਂ ਮਿੰਨੀ ਗੋਆ ਗਏ ਸੀ, ਉੱਥੇ ਕੁਛ ਨਹੀਂ ਮਿਲਿਆ ਤੇ ਪੱਥਰ ਮਿਲੇ, ਪੱਥਰ ਲੈ ਕੇ ਆਏ ਅਸੀਂ।
ਅੱਗੇ ਚੱਪਲਾਂ ਰਖਾਈਆਂ ਹੋਣਗੀਆਂ, ਚਿਹਰਾ ਮੈਂ ਖਾਲੀ।
ਉੱਤੇ ਨਾਮ ਲਿਖ ਕੇ ਰੱਖ ਦੀ ਚੰਗਾ।
ਅਸੀਂ ਮੈਂ ਤਾਂ ਕਰ ਲੋ ਇੱਥੇ ਬੈਠੀ ਫੋਟੋ। ਉੱਥੇ ਇੱਥੇ ਜਾਣੇ ਖੜੇ ਹੋ।
ਸਾਹਮਣੇ ਆ ਬੋਟਿੰਗ ਪੁਆਇੰਟ, ਉਹ ਸਾਹਮਣੇ ਬੋਟ ਫੇਰ ਆ ਰਹੀ ਹੈ।
ਮਗਰ ਨਾਲ ਤਾਂ ਮੇਰੀ ਅੱਖਾਂ ਨਹੀਂ
ਇਹ ਡੈਮ ਹੈ, ਡੈਮ ਦੇ ਵਿੱਚ ਪਾਣੀ ਹੁਣ ਤਾਂ ਘੱਟ ਹੈ ਕਹਿੰਦੇ, ਪਹਿਲਾਂ ਕਾਫੀ ਪਾਣੀ ਹੁੰਦਾ।
ਇਹ ਤਾਂ ਮੈਨੂੰ
ਉਹ ਦੇਖੋ, ਤੁਸੀਂ ਦੇਖ ਸਕਦੇ ਹੋ ਸਾਹਮਣੇ ਤੱਕ ਕਿੰਨਾ ਪਾਣੀ ਹੁੰਦਾ ਹੈਗਾ ਇਹਦੇ 'ਚ।
ये पुल जाना है बस अभी, ये पुल दबिया का।
ਇਹ ਖੁੱਲ ਗਿਆ ਨਾ।
हाँ जी, हाँ जी,
चाय वगैरह होगी इसके पास?
सब कुछ है इसके वगैरह।
अच्छा, यहाँ पे सैटरडे संडे भीड़ रहता होगा, है ना?
हाँ जी,
सैटरडे संडे भीड़ रहता होगा।
हम्म।
सही है, ले रहे हैं फ्री च मजे।
ਫਰੀ ਕਾ ਝੂਲੇ।
लो जी, एक शॉप खुल गई है, चाय पीने हैं आज को। साथ में कुछ खाने को मिल जाएगा?
खाने के लिए बिस्किट ही होगा,
बिस्किट ही होगा।
आ ही रहे हैं, बनाएंगे अभी।
अच्छा, ये पानी नीचे तक ही रहता है कि ऊपर भी आता है? अच्छा, ये बारिशों में होता होगा फिर, बारिशों में होता होगा फिर।
ये बरसात के मौसम में दो महीने बंद रहता
अच्छा, बंद रहता है उस टाइम। अच्छा, ये ऊपर तक पानी आ जाता होगा फिर, है ना?
ਉਧਰ ਤਾਂ ਜਾਂਦਾ ਉਹ ਤਾਂ ਮੈਨੂੰ ਸਾਧ ਮਣਾ ਆਪਾਂ।
ਆ ਇੱਥੋਂ ਤੱਕ ਤਾਂ ਡੁੱਬਦਾ ਹੀ ਹੋਣਾ।
है। ਇਹ ਗੱਡੀ ਲੱਗੀ ਹੈ ਨਾ, ਇਹ ਵੀ ਡੁੱਬ ਜਾਂਦੀ ਹੈ।
ਹਾਂ, ਅੱਛਾ, ਇੱਥੇ ਗੱਡੀ ਖੜੀ ਹੈ, ਇੱਥੋਂ ਤੱਕ ਡੁੱਬ ਜਾਂਦਾ। ਹੁਣ ਦੇਖੋ ਪਾਣੀ ਹੈ ਕਿੱਥੇ ਹੈ। ਬਾਰਿਸ਼ਾਂ ਦੇ ਟਾਈਮ ਦੇ ਡੁੱਬ ਜਾਂਦਾ ਸਾਰਾ ਕੁਛ, ਫਿਰ ਇਹ ਬੰਦ ਰਹਿੰਦਾ ਦੋ ਮਹੀਨੇ। ਆ ਗਈ ਸਾਡੇ ਵਾਲੀ ਜਨਤਾ ਵੀ। ਹੁਣ ਕੁਛ ਲੋਕ ਆਣੇ ਸ਼ੁਰੂ ਹੋਏ ਆ, ਅਸੀਂ ਸਭ ਤੋਂ ਪਹਿਲਾਂ ਆ ਗਏ ਸੀ। ਪੂਰੀ ਖੱਪ ਪਾਈ ਹੈ ਇਹਨਾਂ ਨੇ।
ਹੈਲੋ,
ਬਿਸਕੁਟ
ਹੈ ਧਿਆਨ ਨਾਲ ਬੇਟਾ।
ਕੱਚੀ ਕੱਚੀ ਮੈਗੀ ਖਾਣੀ? ਕੱਚੀ ਮੈਗੀ, ਕੱਚੀ ਮੈਗੀ। ਹੁਣ ਸ਼ੁਰੂ ਹੋਇਆ ਹੁਣੇ।
ਚਾਹ ਨਾਲ ਬਿਸਕੁਟ।
ਰੇਤਾ ਹੈ, ਕੱਲ ਦਾ ਹੈ।
ਕੱਲ ਕਿੰਨਾ ਕੁ ਰਸ਼ ਸੀ ਬਈ ਇੱਥੇ? ਬਹੁਤ ਸੀ। ਛੁੱਟੀ ਵਾਲੇ ਦਿਨ ਜ਼ਿਆਦਾ ਹੁੰਦਾ ਨਾ।
ਫੁੱਲ ਫੁੱਲ ਭੀੜ ਦੀ ਗੱਲ ਹੈ।
ਹੂੰ
ਰਸ਼ ਦਾ ਐਤਵਾਰ ਸ਼ਨੀਚਰਵਾਰ।
ਸ਼ਨੀਵਾਰ ਐਤਵਾਰ ਦੋ ਦਿਨ।
ਦੋ ਦਿਨ ਤਾਂ ਕੰਮ ਤਾਂ ਕੱਲ ਹੋਲੀ ਦੀ ਛੁੱਟੀ ਸੀ ਨਾ।
ਹਾਂ ਹਾਂ, ਹੋਲੀ ਛੁੱਟੀ ਸੀ।
ਕੱਲ ਦਾ ਦਾ ਰਸ਼।
ਅੱਛਾ।
ਅੱਜ ਤਾਂ ਇਹ ਬਿਰਲਾ ਬਾਹਰਲਾ ਬੰਦਾ ਆਉਣਾ ਬੰਦਾ।
ਹੂੰ ਆ ਫਿਰ ਵਰਕਿੰਗ ਡੇ ਹੈ ਨਾ ਅੱਜ।
ਲੈ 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 ਲੈ।
ਪ੍ਰੀ ਵੈਡਿੰਗ ਸ਼ੂਟ ਵੀ ਹੁੰਦਾ ਇੱਥੇ, ਥਾਊਜ਼ੈਂਡ ਚਾਰਜਸ ਹੈ ਇਹਦੇ। ਉਹਨੂੰ ਕਹੇ। ਲਓ ਜੀ, ਚੱਲੇ ਹਾਂ ਅਸੀਂ ਵਾਪਸ। ਫੇਰ ਕਦੀ ਗੇੜਾ ਮਾਰਾਂਗੇ ਇੱਥੇ, ਹੋਰ ਆਵਾਂਗੇ ਅਸੀਂ ਸੈਟਰਡੇ ਜਾਂ ਸੰਡੇ ਨੂੰ। ਤੁਸੀਂ ਵੀ ਅਗਰ ਆਉਣਾ ਤਾਂ ਸੈਟਰਡੇ ਸੰਡੇ ਆਉਣਾ, ਕਿਉਂਕਿ ਇਹਨਾਂ ਦਿਨਾਂ ਵਿੱਚ ਜਿਹੜੇ ਵਰਕਿੰਗ ਡੇਜ਼ ਹੁੰਦੇ ਆ, ਕਹਿੰਦੇ ਵੀ ਇੱਥੇ ਇੰਨਾ ਕੋਈ ਮਤਲਬ ਰਸ਼ ਹੁੰਦਾ ਨਹੀਂ, ਬਹੁਤ ਘੱਟ ਰੌਣਕ ਹੁੰਦੀ ਹੈ। ਥੋੜ੍ਹਾ ਚੇਂਜ ਹੋ ਗਿਆ ਹੁਣ, ਕਹਿੰਦੇ ਜ਼ਿਪ ਲਾਈਨ ਲੈਣੀ ਹੈ। ਆਹ ਦੇਖ ਰਹੇ ਹੋ ਤੁਸੀਂ ਜਾ ਰਹੀ ਜਿਹੜੀ, ਇਹ ਜ਼ਿਪ ਲਾਈਨ ਕਰਾਉਂਦੇ ਆ। ਤਾਂ ਦੇਖਦੇ ਆ ਜਾ ਕੇ ਕੀ ਹਿਸਾਬ ਕਿਤਾਬ ਹੈ, ਕੀ ਰੇਟਸ ਹੈਗੇ ਨੇ। ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ, ਇਹ ਲੇਕ ਦੇ ਬਿਲਕੁਲ ਸਾਹਮਣੇ ਹੈ ਔਰ ਇੱਥੇ ਜ਼ਿਪ ਲਾਈਨ ਕਰਾਉਂਦੇ ਆ। ਔਰ ਹੋਟਲ ਵਗੈਰਾ ਵੀ ਹੈ, ਮਤਲਬ ਖਾਣ ਪੀਣ ਨੂੰ ਵੀ ਮਿਲ ਮਿਲ ਜਾਊਗਾ ਇੱਥੇ। ਅਗਰ ਤੁਸੀਂ ਲੰਚ ਡਿਨਰ ਵਗੈਰਾ ਕੁਝ ਕਰਨਾ ਤਾਂ ਸਾਰਾ ਕੁਝ ਅਵੇਲੇਬਲ ਹੈ ਇਹਨਾਂ ਕੋਲ। ਲਾਈਨ ਦਾ
ਉਧਰੋਂ ਚੱਲ ਗਏ ਸੀਗੇ ਪਠਾਨਕੋਟ ਰੁਕੇ ਫਿਰ ਵਾਪਸ ਫਿਰ।
ਸਾਢੇ ਤਿੰਨ ਸੌ ਪਰਸਨ। ਓਕੇ। ਜਿਹੜੀ ਇਹ ਰਣਜੀਤ ਸਾਗਰ ਡੈਮ ਹੈ, ਝੀਲ ਬਣੀ ਹੋਈ ਹੈ, ਇਹ ਇੱਕ ਸਾਈਡ ਤਾਂ ਇਹ ਜੰਮੂ ਕਸ਼ਮੀਰ ਨੂੰ ਟੱਚ ਕਰਦੀ ਹੈ। ਉਹ ਜੋ ਸਾਹਮਣੇ ਦੇਖ ਰਹੇ ਹੋ ਤੁਸੀਂ ਪਹਾੜ, ਜੋ ਛੋਟੇ ਪਹਾੜ ਹੈ, ਉਹ ਹਿਮਾਚਲ ਪ੍ਰਦੇਸ਼ ਹੈ। ਔਰ ਜੋ ਉੱਪਰ ਬਿਲਕੁਲ ਪਿੱਛੇ ਤੁਹਾਨੂੰ ਬਰਫ਼ ਵਾਲੇ ਪਹਾੜ ਦੇਖ ਰਹੇ ਹੋਣਗੇ, ਉਹ ਲੇਹ ਦਾ ਲੇਹ ਲਦਾਖ ਹੈ। ਔਰ ਇਸ ਸਾਈਡ ਸਾਹਮਣੇ ਜਿੱਥੋਂ ਅਸੀਂ ਜਾ ਕੇ ਆਏ ਹਾਂ, ਡਲਹੌਜ਼ੀ ਵਗੈਰਾ, ਖਜਿਆਰ ਵਗੈਰਾ। ਔਰ ਜੋ ਆ ਛੋਟੇ ਪਹਾੜ ਹੈ, ਇਹ ਸਾਰੇ ਪੰਜਾਬ ਦੇ ਪਹਾੜ ਹੈ, ਇਹ ਪਠਾਨਕੋਟ ਦੇ ਵਿੱਚ ਆਉਂਦਾ ਇਸ ਸਾਈਡ। ਔਰ ਜਿਹੜੀ ਇਹ ਝੀਲ ਹੈ, ਇਹ ਤਿੰਨ ਸੌ ਫੁੱਟ ਡੂੰਘੀ ਹੈ ਇਸ ਟਾਈਮ ਵੀ, ਇਹਨਾਂ ਦੇ ਕਹਿਣ ਦੇ ਮੁਤਾਬਕ, ਜਿਨ੍ਹਾਂ ਦੇ ਆਹ ਰਿਜ਼ੋਰਟ 'ਚ ਅਸੀਂ ਬੈਠੇ ਹਾਂ। ਔਰ ਕੱਲ੍ਹ ਹੋਲੀ ਵਾਲੇ ਦਿਨ ਇੱਥੇ ਕਹਿ ਰਹੇ ਸੀ ਕਿ ਅੱਠ ਸੌ ਗੱਡੀ ਪਾਰਕ ਹੋਈ ਹੈ ਔਰ ਜਗ੍ਹਾ ਨਹੀਂ ਸੀ ਇੱਥੇ ਗੱਡੀ ਲਗਾਉਣ ਨੂੰ ਵੀ, ਇੰਨਾ ਜ਼ਿਆਦਾ ਰਸ਼ ਹੁੰਦਾ ਇੱਥੇ ਸੈਟਰਡੇ ਸੰਡੇ ਨੂੰ। ਅੱਜ ਵਰਕਿੰਗ ਡੇ ਹੈ ਔਰ ਪਲੱਸ ਹਾਲੇ ਸੁਬਾਹ ਦਾ ਟਾਈਮ ਹੈ, ਹਾਲੇ ਕੋਈ ਵੀ ਨਹੀਂ ਆਇਆ। ਸ਼ਾਮ ਨੂੰ ਜ਼ਿਆਦਾ ਰਸ਼ ਹੁੰਦਾ ਇੱਥੇ। ਤਾਂ ਅਗਰ ਤੁਸੀਂ ਜ਼ਿਆਦਾ ਕਰਾਊਡ ਪਸੰਦ ਕਰਦੇ ਹੋ ਤਾਂ ਤੁਸੀਂ ਸੈਟਰਡੇ ਸੰਡੇ ਆ ਸਕਦੇ ਹੋ। ਅਗਰ ਤੁਹਾਨੂੰ ਸ਼ਾਂਤੀ ਪਸੰਦ ਹੈ, ਜਿਵੇਂ ਅਸੀਂ ਆਏ ਹਾਂ, ਅਸੀਂ ਤਾਂ ਚਲੋ ਐਵੇਂ ਰੈਂਡਮ ਹੀ ਆ ਗਏ, ਸਾਡਾ ਕੋਈ ਪਲਾਨ ਨਹੀਂ ਸੀ, ਤੇ ਫਿਰ ਤੁਸੀਂ ਵਰਕਿੰਗ ਡੇ ਦੇ ਵਿੱਚ ਆ ਸਕਦੇ ਹੋ।
ਖਾਣਾ ਖਾਣ ਲੱਗੇ ਆ ਅਸੀਂ ਹੁਣ। ਆਹ ਹਾਲ ਹੈ, ਹਾਲ ਕਾਫੀ ਸੋਹਣਾ ਬਣਾਇਆ ਹੈ, ਤੁਹਾਨੂੰ ਦਿਖਾਉਣਾ। ਆਹ ਦੇਖੋ, ਬਹੁਤ ਸੋਹਣਾ ਹਾਲ ਬਣਿਆ ਹੋਇਆ, ਏਸੀ ਹਾਲ ਹੈ। ਮੋਟਰ ਇਹਨਾਂ ਨੇ ਕਰ ਦਿੱਤਾ ਹੋਇਆ। ਹੁਣ ਤੁਹਾਨੂੰ ਅੰਦਰ ਇੱਧਰ ਦੀ ਵਿਊ ਦਿਖਾਉਣਾ ਮੈਂ ਤੁਹਾਨੂੰ। ਆਹ ਦੇਖੋ, ਬਹੁਤ ਸੋਹਣਾ ਰਿਜ਼ੋਰਟ ਬਣਿਆ ਹੋਇਆ ਇਹਨਾਂ ਦਾ। ਲਓ ਜੀ, ਕਰ ਰਹੇ ਨੇ ਤਿਆਰੀ ਆ ਜ਼ਿਪ ਲਾਈਨ ਦੀ। ਦਿਖਾਉਣੇ ਤੁਹਾਨੂੰ ਕੀ ਹਿਸਾਬ ਕਿਤਾਬ ਹੈ ਇਹਦਾ। ਤਿੰਨ ਸੌ ਪੰਜਾਹ ਪਰ ਪਰਸਨ ਹੈ।
ਕਿੰਨੇ ਕਰਕੇ ਰੁਕੇ ਹੋ, ਕਿੰਨੇ ਕਰਕੇ ਰੁਕੇ? ਮੈਨੂੰ ਤਾਂ ਲੋੜ ਹੀ ਨਹੀਂ ਸੀਗੀ।
ਵਿਊ ਦੇਖੋ ਜੀ ਤੁਸੀਂ, ਬੜਾ ਘੈਂਟ ਵਿਊ ਹੈ।
ਅੱਗੇ ਰੋਕਣੇ ਵਾਲਾ ਕੌਣ ਹੈ?
ਅੱਗੇ ਬਸ ਛਾਲ ਮਾਰ ਦਿਓ ਤੁਸੀਂ। ਆਏ ਓਏ, ਥਕਾਤਾ ਉੱਪਰ ਚੜਾ ਕੇ। ਹਾਂ, ਪਹਿਲੇ ਹੀ ਡਰੀ ਜਾਂਦੀ ਕੁੜੀ ਸਾਡੀ।
ऊंचाई तो बहुत डर लगता, पर इतना ऊंचा नहीं है ना।
ਹੈ ਤਾਂ ਤੂੰ ਜਾਏਂਗੀ ਜਦੋਂ, ਉਦੋਂ ਪਤਾ ਲੱਗੂ ਤੈਨੂੰ ਉੱਚਾ ਨਹੀਂ ਹੈ।
नहीं है, इतना अच्छा नहीं है।
ये तो सिंपल सा ही है। यहाँ यहाँ पे नीचे
ਇੱਥੋਂ ਤੁਹਾਨੂੰ ਲੱਗ ਰਿਹਾ, ਅੱਗੇ ਨੂੰ ਡਾਊਨ ਹੀ ਹੋਏਗੀ।
हैं?
कोई खाई खाई वगैरह भी नहीं है।
ਕੋਈ ਨਾ, ਉੱਤੇ ਜਾਓ ਫਿਰ ਪਤਾ ਲੱਗੂ ਉੱਚਾ ਹੈ ਕਿ ਨਹੀਂ ਹੈਗਾ।
ਉਹ ਕਹਿੰਦੇ ਥੱਲੇ ਜਾ ਕੇ ਡਾਊਨ ਹੋ ਜਾਊਗਾ।
नीचे डाउन हो रही है ना, वायर डाउन हो
ਉੱਚਾ ਲੱਗ ਰਿਹਾ, ਉੱਧਰ ਤਾਂ ਡਾਊਨ ਹੀ ਹੈ।
ਅੱਗੇ ਨਹੀਂ ਆਏਗੀ ਇੰਨੀ ਹਾਈਟ।
रही है। हम्म
ਇੱਥੋਂ ਲੱਗ ਰਿਹਾ ਤੁਹਾਨੂੰ ਨਾ, ਅੱਗੇ ਨਹੀਂ ਆਏਗੀ।
अच्छा, दो बंदे जा सकते हैं अलग अलग लाइन पे कि एक ही लाइन पे दोनों?
एक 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 हैवी वेट है, एक लो वेट है।
अच्छा अच्छा, हैवी वेट कितना तक होता होता है?
एटी फाइव।
पचासी तक। अच्छा।
ਬਾਨਵੇਂ ਹੈ ਮੇਰਾ।
नाइन्टी टू नहीं होगा फिर, तार लूज है ना, हो तो जाएगा।
ਹੂੰ ਤਾਰ ਲੂਜ਼ ਹੋ ਤਾਂ ਜਾਵੇ, ਮਤਲਬ
ਇਹ ਸਾਡੇ ਜੀਜੇ ਨਾਲ ਤਾਂ ਕਲੋਲ ਹੀ ਹੁੰਦੀ ਵਿਚਾਰੇ ਨਾਲ।
ਉਹ ਨਹੀਂ ਹੈ ਬਾਨਵੇਂ ਤੁਹਾਡਾ।
ਇਹਦਾ ਵਿਚਾਰਾ ਉੱਥੇ ਪੈਰਾਗਲਾਈਡਿੰਗ ਕਰਨ ਗਿਆ, ਉਹ
ਬਾਨਵੇਂ ਹੈ ਵੀਰੇ ਯਾਰ। ਲਿੱਤੀ ਹੋਈ ਆਪਾਂ ਤਾਂ ਲੰਘ ਕੇ ਜਿਪ ਲਾਈਨ ਤੋਂ ਹੋ ਜਾਂਦੀ ਹੈ।
ਹਾਂਜੀ,
ਤੁਹਾਡੀ ਤਾਰ ਡਾਊਨ ਤਾਂ ਕਰ ਇੰਨੀ ਜਿਪ ਲਾਈਨ ਤੋਂ ਹੋ ਜਾਂਦੀ ਹੈ।
ਹੋ ਜਾਂਦੀ ਹੈ, ਮੈਂ ਵੀ ਉਹੀ ਦੱਸ ਰਿਹਾ ਤੁਹਾਨੂੰ।
ਪੈਰਾਗਲਾਈਡਿੰਗ ਕਰਨ ਗਿਆ, ਉਹ ਵੀ ਕਹਿੰਦੇ ਕਹਿੰਦੇ ਤੇਰਾ weight ਜ਼ਿਆਦਾ, ਪਚਾਸੀ ਤੱਕ ਚਾਹੀਦਾ।
ਪਾ ਸਹੀ।
ਹੁਣ ਇੱਥੇ ਵੀ ਕਹਿ ਰਿਹਾ ਵੀ ਤੇਰਾ ਨਹੀਂ ਹੋ ਸਕਦਾ, weight ਜ਼ਿਆਦਾ।
ਆ ਜਾਏਗਾ
ਸਿੱਖੋ ਕੁਛ ਸਾਡੇ ਤੋਂ ਪਚੱਤਰ ਕਿਲੋ ਵਾਲਿਆਂ ਤੋਂ।
ਆਰਾਮ ਨਾਲ।
ਆਹ ਦੇਖੋ। ਚੱਲ ਚੰਗਾ ਫਿਰ, ਹੈਂ, ਉਹ ਗਲਤੀ ਹੋਈ ਤਾਂ ਮਾਫ ਕਰੀ।
ਪਾਗਲ ਜਿਹਾ ਵੇਲਾ।
ਯਾਰ, ਉਸ ਮੈਂ ਕਿੰਨੀ ਦੇਰ ਵੇਟ ਕੀਤਾ ਥਾ, ਬੰਦਾ ਨਹੀਂ ਯਾਰ। ਕਿੰਨੇ ਦੇਰ ਵੇਟ ਕੀਤਾ ਤੁਸੀਂ ਨੂੰ?
ਅੱਛਾ,
ਬਸ ਇੰਨਾ ਕੀ ਬਣਨਾ ਹੈ?
ਨਹੀਂ,
ਉਹ ਤਾਂ ਬੰਨਿਆ ਹੀ ਨਹੀਂ ਹੋਇਆ ਕੋਈ ਹਿਸਾਬ ਤੇ।
ਨਹੀਂ ਬੰਨਿਆ, ਚੱਲ ਚੰਗਾ ਫਿਰ। ਹੈਂ, ਦੁਆਵਾਂ ਦੁਆਵਾਂ ਚ ਯਾਦ ਅਸੀਂ ਰੱਖਾਂਗੇ ਤੈਨੂੰ। ਤੇ
ਉਮਰਾ ਹੋਰ ਆ ਗਿਆ ਸੀਗਾ।
ਅੱਛਾ, ਬਾਹ ਕੇ ਪਾਣਾ।
ਨਹੀਂ ਨਹੀਂ,
ਕੁਛ ਨਹੀਂ ਬਾਣਾ, ਬਸ ਇਹਨੂੰ ਫੜਨਾ, ਤੈਨੂੰ ਟੰਗ ਦੇਣਗੇ।
ਬਸ ਬੈਲਟ ਵੈਲਟ ਚੰਗੀ ਤਰ੍ਹਾਂ ਲਾ ਦੇ ਯਾਰ, ਬਾਕੀ ਸਾਰਾ ਕੁਝ ਠੀਕ ਹੈ।
ਸੁਣਿਓ ਫੇਰ ਤਾਂ
ਤੇ ਪੈਰ ਉਹ ਕੋਲ ਰੱਖੀ।
ਡਰਦੀ ਦੇਖ, ਡਰਦੀ ਦੇਖ, ਕੋਈ ਨਹੀਂ, ਕੁਛ ਨਹੀਂ ਹੁੰਦਾ, ਵੱਧ ਤੋਂ ਵੱਧ ਕੀ ਡਿੱਗ ਪਾਂਗੇ ਆਪਾਂ।
ਕੱਸਣ ਵਾਲੀ ਕੱਸੋ ਤਾਰ ਤੋਂ।
ਨਹੀਂ ਆ, ਬਸ ਰਹਿਣ ਦਿਓ।
ਉਹ ਤਾਂ ਉਹ ਉਹ ਪੁਆਇੰਟ ਤੱਕ ਜਾਣਾ ਨਾ, ਉਹ ਸਾਹਮਣੇ ਜਿਹੜਾ ਪੁਆਇੰਟ ਹੈ।
ਮੈਂ ਅੱਧੇ ਰਾਹ ਉਤਾਰ ਦੇਣਗੇ ਕਿ ਅੱਧੇ ਰਸਤੇ ਉਤਾਰ ਦੇਣਗੇ।
ਕਦੋਂ ਕੱਸੋਗੇ ਇਹਨੂੰ?
ਇਹ ਹਾਈਟ ਵੀ ਵਧਾਉਣੀ ਨਾ, ਬੰਦੇ ਸੱਦੇ ਸੀ ਉਹ ਆਏ ਨਹੀਂ ਤੇ।
ਹਾਏ ਤੂੰ ਜਾਣੀ ਸੀ।
ਹਾਂਜੀ,
ਉਹ ਤਾਂ ਖਿੱਚਣ ਵਾਲੀ ਸੀਗੀ, ਢਿੱਲੀ ਹੋਈ ਹੈ।
ਆ ਜਾਓ।
ਚਲੋ ਸੁਣਿਓ।
ਡਰੀ ਨਾ ਭਲਾ,
ਕਰ ਲੈ, ਮੇਰਾ ਕੋਈ ਦਿੱਕਤ ਨਹੀਂ ਹੈਗੀ।
ਕਰ ਲੋ, ਕੋਈ ਗੱਲ ਨਹੀਂ। ਓ ਹੈਲੋ, ਏਟੀਐਮ ਦੇ ਦਿਓ ਨਾਲ ਮੈਨੂੰ ਪਾਸਵਰਡ ਪੂਸਵਰਡ ਦੱਸ ਦਿਓ, ਮਗਰੋਂ ਕੀ ਕਿਹਦੇ ਕੰਮ ਆਉਣੇ।
ਫੋਨ ਹੀ ਲੈ ਲੈ, ਉਹਦੇ ਚ ਬੈਲੈਂਸ ਪਿਆ ਵਾਧੂ।
ਸਾਡੇ ਜੀਜਾ ਜੀ ਦੀ ਤਿਆਰੀ ਹੋ ਗਈ ਹੈ ਜਾਣ ਦੀ। ਇਹ
ਪਾਓ ਉਠਾਓ ਨਾ, ਕਿੱਥੇ ਕਰੋ ਚੁੱਕੋ।
ਆਓ ਆਓ।
ਸਿੱਧਾ ਹੁਣ ਤੋਂ ਹੀ ਨਾ
ਉਹ ਜਾਂਦਾ ਹੈ।
ਪਕੜਾ ਨਹੀਂ ਆਣਾ ਤੁਹਾਨੂੰ।
ਫੜਿਆ ਨਾ। ਹਾਂ,
ਇਹ ਰੁਕੋ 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 ਰੁਕੋ,
ਨਹੀਂ, ਇਕੱਠੇ ਜਾਣਾ।
ਇਕੱਠੇ ਕਿੱਥੇ ਪਹੁੰਚ ਜਾਏਗੀ? ਪਹਿਲਾਂ ਮੈਨੂੰ ਜਾਣਾ ਤੂੰ ਕਿਹਾ ਪਿੱਛੇ ਹੋ ਜਾਏਗੀ।
ਇਕੱਠੇ ਨਹੀਂ ਜਾਣਾ, ਪਹਿਲਾਂ ਭਾਈ ਸਾਹਿਬ ਜਾਣਗੇ।
ਆ ਜਾਓ
ਇਹ
ਠੀਕ ਹੈ।
ਠੀਕ ਹੈ।
ਜਿਹੜੀ ਜਿਸ ਤਰ੍ਹਾਂ ਹੈਂਡ ਦੀ ਗਲਵਜ਼ ਦਾ ਲੈਣਾ, ਉਹ ਦਰਖਤ ਮਿਲ ਗਿਆ ਤੁਹਾਨੂੰ ਅੱਗੇ।
ਹਾਂ ਹਾਂ ਹਾਂ,
ਉਹ ਦਰਖਤ ਦੇ ਨਾਲ ਨਾ ਲਮਕ ਜਾ ਕੇ ਬੰਦਾ ਯਾਰ।
ਇੱਥੇ ਇਦਾਂ ਹੱਥ ਪਾਉਣਾ ਜਾਂ ਇਹਨੂੰ ਘੁੱਟ ਕੇ ਨਹੀਂ ਫੜਨਾ।
ਠੀਕ ਹੈ।
ਜਿੱਦਾਂ ਇੱਦਾਂ ਤਾਰ ਜਾਂਦੀ ਹੈ, ਇੱਦਾਂ
ਹਾਂ ਹਾਂ
ਹਾਂ ਹਾਂ,
ਇੱਦਾਂ ਪ੍ਰੈਸ ਕਰਨਾ ਇਹਨੂੰ ਹੌਲੀ ਹੌਲੀ, ਤਾਂ ਕਿਉਂਕਿ ਤੁਹਾਡਾ ਵੇਟ ਜ਼ਿਆਦਾ, ਸਪੀਡ ਵਧੀਆ ਹੋਣੀ ਤੁਹਾਡੀ।
ਠੀਕ ਹੈ। ਸਲੋ ਹੋ ਜਾ ਮਤਲਬ ਤਾਂ।
ਹਾਂ, ਸਲੋ। ਇੱਦਾਂ ਇੱਦਾਂ ਨਹੀਂ ਫੜਨਾ ਘੁੱਟ ਕੇ, ਇੱਦਾਂ ਤਾਂ ਜਾਣ ਦੇਣਾ। ਛੱਡੋ ਢਿੱਲਾ ਥੋੜ੍ਹਾ ਹੱਥ।
ਹਾਂ, ਐਵੇਂ।
ਠੀਕ ਹੈ।
ਹਾਂ, ਐਵੇਂ
ਹੋ ਗਿਆ, ਠੀਕ।
ਸੁਣਿਓ।
ਡਾਊਨ ਕਰੋ ਥੋੜ੍ਹਾ।
ਸੁਣਿਓ, ਬਣਾਓ।
ਵੀਡੀਓ ਬਣਾ ਲੈਣਾ। ਸਪੀਡ ਕਰੋ ਜੀ, ਇੱਥੇ ਟੱਚ ਨਹੀਂ ਹੋਣੀ ਚਾਹੀਦੀ ਬਸ।
ਚਲੋ
ਬਸ ਠੀਕ ਹੈ।
ਲਓ ਵੀ, ਕਿਆ ਇੱਕ ਬੰਦਾ ਦਾ ਸਾਡਾ।
ਜਾਵਾਂਗੇ ਤੇਜ਼ ਜਾਏਗੀ ਕਿ ਨਹੀਂ? ਫਿਰ ਤੇਜ਼ ਹੀ ਜਾਵਾਂਗੇ।
ਹੂੰ
ਰੁਕ ਗਿਆ ਤਾਂ ਉਤਾਰੂ ਕੌਣ?
ਲਓ ਜੀ, ਹੁਣ ਹੁਣ ਸਾਡੀ ਭੈਣ ਦੀ ਵਾਰੀ ਆ ਗਈ।
ਇੱਥੋਂ ਤੋਂ ਛੱਡਣਾ ਨਾ, ਸਪੀਡ ਇੰਨੀ ਕੁ ਵੱਧ ਜਾਣੀ ਹੈ ਤੁਸੀਂ ਆਪਣੇ ਥੱਲੇ ਥੱਲੇ ਕਰੋ, ਇੱਥੇ ਲੈ ਲੈ ਕੇ। ਉਸ ਤੋਂ ਬਾਅਦ ਉਹਨਾਂ ਨੇ ਜਿੱਥੇ ਜਿੱਥੇ ਰੈੱਡ ਹੱਥ ਉੱਥੋਂ ਤੁਸੀਂ ਇਹਨੂੰ ਹਲਕਾ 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 ਬ੍ਰੇਕ ਨਹੀਂ ਕਰਨਾ ਤੇ ਤੁਹਾਡਾ ਖੜਾ ਤੁਹਾਡਾ ਆਏਗਾ ਇੱਕ ਵਾਰੀ। ਹਾਂ, ਸਪੀਡ ਸਲੋ।
ਬਹਿ ਜਾਓ।
ਚਲੋ
ਹੱਥ ਚੱਕ ਲਓ, ਇੱਥੇ ਰੱਖ। ਤੁਸੀਂ ਉਹ ਰੈੱਡ ਹੱਟ ਲੱਭਦੀ ਹੈ ਨਾ ਅੱਗੇ, ਤੁਸੀਂ ਉੱਥੇ ਜਾ ਕੇ ਇਹਨੂੰ
ਰੈੱਡ ਹੱਟ ਦੇ ਉੱਪਰ ਉਹ ਖੜੀ।
ਉਹ ਸਾਹਮਣੇ ਸਾਹਮਣੇ ਨਾਲ ਹੀ ਟਾਵਰ ਤੇ ਉੱਥੇ ਜਾ ਕੇ ਹੱਥ ਪਾਉਣਾ ਹੈਗਾ ਉਹ ਇਹ ਵਾਲਾ ਇੱਥੇ ਹੌਲੀ ਹੌਲੀ, ਬਸ ਜ਼ਿਆਦਾ ਨਹੀਂ ਕਰਨਾ। ਚੱਕ ਲਓ ਪੈਰ, ਇੱਥੇ ਕਰ ਲਓ, ਹਾਂ।
ਨਹੀਂ ਤੇ ਕਿੰਨੇ
ਚੱਕ ਲਓ ਪੈਰ।
ਲਓ ਜੀ, ਗਈ ਇਹ ਵੀ।
ਆਹੋ।
डर नहीं लगता, कुछ नहीं होता। ਚਲੋ ਜੀ, ਇਹ ਵੀ ਗਿਆ। ਚਲੋ ਜੀ, ਆਪਾਂ ਚੱਲਦੇ ਆ ਨੀਚੇ ਹੁਣ। ਕਿਵੇਂ ਦਾ ਫੀਲ ਹੋ ਰਿਹਾ?
ਫੋਨ ਨਹੀਂ ਮੇਰਾ।
ਹਾਂ, ਕੈਸਾ ਫੀਲ ਹੋ ਰਹਾ ਤੇਰਾ?
ਉਹ ਤਾਂ ਮੈਂ ਹੀ ਕੀਤਾ ਸੀਗਾ।
ਹਾਂ, ਮੋੜਾ ਹੀ।
ਸਹੀ ਸਲਾਮਤ ਆ ਗਈ, ਬਹੁਤ ਵਧੀਆ ਲੱਗਿਆ, ਮਜ਼ਾ ਆਇਆ ਸੀ।
ਮੋਬਾਈਲ ਕਿੱਥੇ ਹੈ?
ਉਹ ਵੀ ਮਿੱਤਰੋ, ਨਿਕਲ ਰਹੇ ਹਾਂ ਅਸੀਂ ਵਾਪਸ ਨੂੰ, ਕਰ ਰਹੇ ਹਾਂ ਗੁੱਡ ਬਾਏ ਲੋਕੇਸ਼ਨ ਨੂੰ।
ਪਾਪਾ
ਪਤਾ ਨਹੀਂ ਗਏ ਉਹ ਮਾਮੂ ਬਸ ਹੋਈ।
ਮਿਲਦੇ ਹਾਂ ਫੇਰ ਤੁਹਾਨੂੰ ਕਿਸੇ ਹੋਰ ਵਲੌਗ ਦੇ ਵਿੱਚ, ਕਿਸੇ ਹੋਰ ਲੋਕੇਸ਼ਨ ਤੇ। ਹਾਂ, ਕਿਵੇਂ ਰਿਹਾ ਤੁਹਾਡਾ ਐਕਸਪੀਰੀਅੰਸ ਸਾਰਿਆਂ ਦਾ ਇੱਥੋਂ ਦਾ?
ਬਹੁਤ ਵਧੀਆ।
ਆਇਆ ਮਜ਼ਾ?
ਹਾਂ।
ਚਲੋ ਚੰਗਾ ਵੀ ਮਿੱਤਰੋ, ਮਿਲਦੇ ਆ ਤੁਹਾਨੂੰ ਹੋਰ ਅਗਲੇ ਵਲੌਗ ਦੇ ਵਿੱਚ। ਉਦੋਂ ਤੱਕ ਲਈ ਬਾਏ।